ਔਰ ਅਬਦੁਲ ਉਸ ਦੇ ਨਾਲ ਨੇ। ਇਹ ਪੰਜਾਬ ਵੱਲ, ਲਾਹੌਰ ਵੱਲ ਨੂੰ ਆਇਆ। ਇਸ ਦੇ ਬਿਲਕੁਲ ਪਿੱਛੇ ਇਸ ਦਾ ਪਿੱਛਾ ਕਰਦਾ ਜਹਾਂਗੀਰ ਆਪਣੇ ਜਰਨੈਲ ਸ਼ੇਖ ਫਰੀਦ ਬੁਖਾਰੀ ਦੇ ਨਾਲ ਆ ਰਿਹਾ। ਰਸਤੇ ਦੇ ਵਿੱਚ ਜਿੱਥੇ ਜਿੱਥੇ ਵੀ ਪਤਾ ਲੱਗਾ ਕਿ ਕਿਸੇ ਨੇ ਖੁਸਰੋ ਦੀ ਮਦਦ ਕੀਤੀ ਹੈ, ਉੱਥੇ ਹੀ ਸ਼ੇਖ ਫਰੀਦ ਬੁਖਾਰੀ ਔਰ ਜਹਾਂਗੀਰ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ। ਜਦੋਂ ਇਹ ਥਾਣੇਸਰ ਪਹੁੰਚੇ ਨੇ ਖੁਸਰੋ ਦਾ ਪਿੱਛਾ ਕਰਦੇ ਹੋਏ, ਤਾਂ ਇਹਨਾਂ ਨੂੰ ਪਤਾ ਲੱਗਾ ਕਿ ਇੱਥੋਂ ਦੇ ਇੱਕ ਫਕੀਰ ਨੇ ਖੁਸਰੋ ਦੇ ਵਾਸਤੇ ਦੁਆ ਵੀ ਕੀਤੀ ਹੈ ਔਰ ਉਸ ਨੂੰ ਮਦਦ ਵੀ ਕੀਤੀ ਹੈ। ਉਸ ਵੇਲੇ ਉਹਨੂੰ ਸਜ਼ਾ ਦੇਣ ਦੇ ਵਾਸਤੇ ਜਹਾਂਗੀਰ ਨੇ ਉਸ ਨੂੰ ਕਿਹਾ ਹੈ ਕਿ ਤੈਨੂੰ ਦੇਸ਼ ਨਿਕਾਲਾ ਦੇ ਦੇਣਾ ਹੈ। ਕੁਝ ਪੈਸੇ ਦੇ ਕੇ ਸ਼ੇਖ ਨਿਜ਼ਾਮ ਥਾਨੇਸਰੀ ਨੂੰ ਹਜ ਦੇ ਵਾਸਤੇ ਭੇਜ ਦਿੱਤਾ ਹੈ। ਉਹਨੂੰ ਕਤਲ ਇਸ ਕਰਕੇ ਨਹੀਂ ਕੀਤਾ ਗਿਆ ਕਿਉਂਕਿ ਇੱਕ ਧਾਰਮਿਕ ਫਕੀਰ ਸੀ, ਇੱਕ ਧਾਰਮਿਕ ਆਗੂ ਸੀ, ਇਸ ਕਰਕੇ ਉਸ ਦਾ ਕਤਲ ਨਹੀਂ ਕੀਤਾ ਗਿਆ, ਬਲਕਿ ਇੱਜ਼ਤ ਦੇ ਨਾਲ ਕੁਝ ਪੈਸੇ ਦੇ ਕੇ ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਹੈ। ਖੁਸਰੋ ਦਾ ਪਿੱਛਾ ਕਰਦਾ ਜਹਾਂਗੀਰ ਪੰਜਾਬ ਵੱਲ ਨੂੰ ਆਇਆ ਔਰ ਜਿੱਥੇ ਜਿੱਥੇ ਵੀ ਉਸ ਨੂੰ ਪਤਾ ਲੱਗਾ ਹੈ ਕਿ ਕਿਸੇ ਨੇ ਖੁਸਰੋ ਦੀ ਮਦਦ ਕੀਤੀ ਹੈ, ਉਸ ਨੂੰ ਸਜ਼ਾਵਾਂ ਦਿੱਤੀਆਂ ਨੇ। ਸੋਲਾਂ ਅਪ੍ਰੈਲ ਸੋਲਾਂ ਸੌ ਛੇ ਨੂੰ ਜਹਾਂਗੀਰ ਬਿਆਸ ਦਰਿਆ ਦੇ ਨੇੜੇ ਪਹੁੰਚਿਆ ਔਰ ਸਤਾਰਾਂ ਅਪ੍ਰੈਲ ਨੂੰ ਇਸ ਨੇ ਦਰਿਆ ਬਿਆਸ ਪਾਰ ਕਰਕੇ ਗੋਇੰਦਵਾਲ ਦੇ ਨੇੜਿਓਂ ਦੀ ਲਾਹੌਰ ਵੱਲ ਨੂੰ ਗਿਆ। ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਇਸ ਨੂੰ ਖਬਰ ਮਿਲ ਗਈ ਹੈ ਕਿ ਇਸ ਦੇ ਬਹਾਦਰ ਜਰਨੈਲ ਸ਼ੇਖ ਫਰੀਦ ਬੁਖਾਰੀ ਨੇ ਖੁਸਰੋ ਔਰ ਉਸ ਦੇ ਸਾਥੀਆਂ ਅਬਦੁਲ ਰਹੀਮ ਤੇ ਹਸਨ ਬੇਗ ਨੂੰ ਗ੍ਰਿਫਤਾਰ ਕਰ ਲਿਆ। ਜਹਾਂਗੀਰ ਬੜਾ ਖੁਸ਼ ਹੋਇਆ ਹੈ ਔਰ ਉਸਨੇ ਉਸੇ ਵੇਲੇ ਹੀ ਸ਼ੇਖ ਫਰੀਦ ਬੁਖਾਰੀ ਨੂੰ ਮੁਰਤਜ਼ਾ ਖਾਨ ਦੀ ਉਪਾਧੀ ਦੇ ਨਾਲ ਨਵਾਜ਼ਿਆ ਔਰ ਫੜੇ ਹੋਏ ਵਿਅਕਤੀਆਂ ਨੂੰ, ਜਿਨ੍ਹਾਂ ਦੇ ਵਿੱਚ ਖੁਸਰੋ ਹੈ ਔਰ ਦੋ ਉਸ ਦੇ ਜਰਨੈਲ ਹਸਨ ਬੇਗ ਔਰ ਅਬਦੁਲ ਰਹੀਮ, ਉਹਨਾਂ ਨੂੰ ਜਹਾਂਗੀਰ ਦੇ ਅੱਗੇ ਪੇਸ਼ ਕੀਤਾ ਗਿਆ। ਇੱਕ ਮਈ ਦਾ ਦਿਨ ਹੈ। ਇਹਨਾਂ ਦੋਹਾਂ ਨੂੰ, ਹਸਨ ਬੇਗ ਔਰ ਅਬਦੁਲ ਰਹੀਮ ਨੂੰ, ਉਸੇ ਵੇਲੇ ਚੰਗੇਜੀ ਨੀਤੀ ਦੇ ਅਨੁਸਾਰ ਗਊ ਔਰ ਬਲਦ ਦੀ ਖਲ ਦੇ ਵਿੱਚ ਮੜ੍ਹ ਕੇ ਖਤਮ ਕਰਨ ਦਾ ਫਤਵਾ ਦੇ ਦਿੱਤਾ ਗਿਆ। ਖੁਸਰੋ ਦੀਆਂ ਅੱਖਾਂ ਦੇ ਵਿੱਚ ਇਤਿਹਾਸਕਾਰ ਲਿਖਦੇ ਨੇ ਕਿ ਸ਼ੀਸ਼ਾ ਪਿਘਲਾ ਕੇ ਪਾ ਦਿੱਤਾ ਗਿਆ। ਇਸ ਤਰ੍ਹਾਂ ਖੁਸਰੋ ਨੂੰ ਅੰਨ੍ਹਾ ਕਰ ਦਿੱਤਾ ਗਿਆ ਔਰ ਉਸ ਦੇ ਦੋ ਸਾਥੀਆਂ ਨੂੰ ਚੰਗੇਜੀ ਨੀਤੀ ਦੇ ਅਨੁਸਾਰ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਸਤਾਰਾਂ ਅਪ੍ਰੈਲ ਨੂੰ ਸੋਲਾਂ ਸੌ ਛੇ ਨੂੰ ਜਹਾਂਗੀਰ ਗੋਇੰਦਵਾਲ ਦੇ ਨੇੜੇ ਗਿਆ। ਕੁਝ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਉਸ ਵੇਲੇ ਗੋਇੰਦਵਾਲ ਨਹੀਂ ਬਲਕਿ ਅੰਮ੍ਰਿਤਸਰ ਸਨ। ਜਹਾਂਗੀਰ ਨੇ ਉਸ ਵੇਲੇ ਗੁਰੂ ਸਾਹਿਬ ਦੇ ਨਾਲ ਮਿਲਾਪ ਦਾ ਜਾਂ ਮਿਲਣੀ ਦਾ ਕੋਈ ਜ਼ਿਕਰ ਸਿੱਖ ਇਤਿਹਾਸ ਦੇ ਵਿੱਚ ਨਹੀਂ ਮਿਲਦਾ। ਜਹਾਂਗੀਰ ਲਾਹੌਰ ਪਹੁੰਚਿਆ। ਲਾਹੌਰ ਪਹੁੰਚ ਕੇ ਜਹਾਂਗੀਰ ਨੇ ਅਖੀਰ ਵੀਹ ਮਈ ਨੂੰ ਇਹ ਹੁਕਮ ਜਾਰੀ ਕਰ ਦਿੱਤਾ ਹੈ ਕਿ ਗੁਰੂ ਅਰਜਨ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਜਾਏ। ਆਪਣੀ ਲਿਖੀ ਹੋਈ ਕਿਤਾਬ ਤੁਜ਼ਕੇ ਜਹਾਂਗੀਰੀ, ਜਿਸ ਨੂੰ ਇਤਿਹਾਸਕਾਰ ਉਸ ਦੀ ਨਿੱਜੀ ਡਾਇਰੀ ਦਾ ਦਰਜਾ ਦਿੰਦੇ ਨੇ, ਉਸ ਦੇ ਸਫਾ ਛਪੰਜਾ ਦੇ ਉੱਪਰ, ਜੋ ਫਾਰਸੀ ਦੇ ਵਿੱਚ ਹੈ ਔਰ ਨਵਲ ਕਿਸ਼ੋਰ ਪ੍ਰੈਸ ਲਖਨਊ ਤੋਂ ਪ੍ਰਕਾਸ਼ਿਤ ਹੋਈ ਹੈ, ਉਸ ਦੇ ਸਫਾ ਛਪੰਜਾ ਦੇ ਉੱਪਰ ਜਹਾਂਗੀਰ ਗੁਰੂ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਹੁਕਮ ਦਿੰਦਾ ਹੈ, ਉਸ ਦੇ ਬਾਰੇ ਬੜਾ ਸਪਸ਼ਟ ਲਿਖਿਆ ਹੈ ਕਿ ਮੈਂ ਗੁਰੂ ਅਰਜਨ ਨੂੰ ਇਸ ਕਰਕੇ ਸ਼ਹੀਦ ਕਰਨ ਦਾ ਫਤਵਾ ਦਿੱਤਾ ਕਿਉਂਕਿ ਗੋਇੰਦਵਾਲ 'ਚ, ਜੋ ਬਿਆਸ ਦਰਿਆ ਦੇ ਕੰਢੇ ਤੇ ਹੈ, ਉੱਥੇ ਅਰਜਨ ਨਾਂ ਦਾ ਇੱਕ ਫਕੀਰ ਸ਼ੇਖਾਂ ਦੇ ਭੇਸ ਵਿੱਚ, ਪੀਰਾਂ ਦੇ ਭੇਸ ਵਿੱਚ ਰਹਿੰਦਾ ਹੈ। ਉਸਨੇ ਸਿੱਧੇ ਸਾਦੇ ਹਿੰਦੂਆਂ ਨੂੰ, ਬਲਕਿ ਕਈ ਨੀਚ ਅਤੇ ਮੂਰਖ ਮੁਸਲਮਾਨਾਂ ਨੂੰ ਵੀ ਆਪਣੇ ਚੇਲੇ ਬਣਾ ਲਿਆ। ਉਸਨੇ ਆਪਣੀ ਪੀਰੀ ਅਤੇ ਪਦਵੀ ਦਾ ਢੋਲ ਬੜਾ ਉੱਚਾ ਵਜਾਇਆ ਹੋਇਆ ਹੈ। ਲੋਕ ਉਸ ਨੂੰ ਗੁਰੂ ਆਖਦੇ ਨੇ ਤੇ ਕਈ ਪਾਸਿਆਂ ਤੋਂ ਤੇ ਕਈ ਦਿਸ਼ਾਵਾਂ ਤੋਂ ਭੋਲੇ ਭਾਲੇ ਲੋਕ ਉਸ ਵੱਲ ਕੇਂਦਰਿਤ ਨੇ, ਉਸ ਵੱਲ ਖਿੱਚੇ ਚਲੇ ਆ ਰਹੇ ਨੇ। ਉਸਨੇ ਜਾਤ ਵਿੱਚ ਸੰਪੂਰਨ ਨਿਸ਼ਠਾ ਰੱਖਦੇ ਨੇ। ਤਿੰਨ ਚਾਰ ਪੀੜ੍ਹੀਆਂ ਤੋਂ ਉਸ ਦੀ ਇਹ ਕੂੜ ਦੀ ਦੁਕਾਨ ਗਰਮ ਹੈ ਔਰ ਮੇਰੇ ਦਿਲ ਦੇ ਵਿੱਚ ਬੜੇ ਚਿਰ ਤੋਂ ਇਹ ਖਿਆਲ ਆ ਰਿਹਾ ਸੀ ਕਿ ਮੈਂ ਜਾਂ ਤਾਂ ਇਸ ਦੁਕਾਨੇ ਬਾਤਲ, ਕੂੜ ਦੀ ਦੁਕਾਨ ਦੇ ਮਾਲਿਕ ਨੂੰ ਆਪਣੇ ਧਰਮ ਦੇ, ਇਸਲਾਮ ਦੇ ਧਰਮ ਮੰਡਲ ਵਿੱਚ ਲੈ ਆਵਾਂ। ਅਖੀਰ ਮੈਂ ਹੁਕਮ ਦਿੱਤਾ ਹੈ ਕਿ ਉਸ ਨੂੰ ਗ੍ਰਿਫਤਾਰ ਕਰਕੇ ਦਿੱਤਾ ਜਾਵੇ, ਉਸ ਦੇ ਬੱਚਿਆਂ ਦਾ ਔਰ ਉਸ ਦੇ ਮਾਲ ਸਵਾਦ ਨੂੰ ਮੁਰਤਜ਼ਾ ਖਾਨ ਵੱਲੋਂ ਜ਼ਬਤ ਕਰ ਲਿਆ ਜਾਵੇ। ਇੱਥੇ ਇੱਕ ਗੱਲ ਜ਼ਿਕਰਯੋਗ ਹੈ ਕਿ ਜਹਾਂਗੀਰ ਗੁਰੂ ਦੇ ਆਤਮਿਕ ਬਲ ਤੋਂ ਪ੍ਰਭਾਵਿਤ ਹੈ। ਬੜਾ ਸਪਸ਼ਟ ਲਿਖਦਾ ਹੈ, ਚੁਨਾਂਚੇ ਬਸਿਆਰੇ ਅਜ਼ ਸਾਦਾ Hindu, ਕਿਉਂਕਿ ਕਈ ਨਾਦਾਨ Hindu ਬਲਕਿ ਨਾਦਾਨ ਮੁਸਲਮਾਨੇ ਇਸਲਾਮ ਰਾ ਮੁਕੱਦਤੇ ਅਤਵਾਰੋ ਔਜ਼ਾਏ ਖੁਦ ਸਾਖਤਾ ਕੂਸ ਮੀਰੀਓ ਵਲਾਇਤ ਵਾ ਬੁਲੰਦ ਆਵਾਜ਼ਾ ਗਰਦਾਨੀਦਾ ਬੂਦ। ਕੁਝ ਨਾਦਾਨ Hindu ਤੇ ਕੁਝ ਕਮਜ਼ੋਰ ਤੇ ਨਲਾਇਕ ਮੁਸਲਮਾਨ ਉਸ ਦੇ ਚੇਲੇ ਬਣਦੇ ਜਾ ਰਹੇ ਨੇ ਕਿਉਂਕਿ ਉਸ ਦੀ ਪੀਰੀ ਦਾ ਢੋਲ ਬੜਾ ਉੱਚਾ ਵੱਜ ਰਿਹਾ ਹੈ। ਊਰਾ ਗੁਰੂ ਮੀ ਗੁਫਤਨ, ਉਸ ਨੂੰ ਗੁਰੂ ਕਹਿ ਕੇ ਜਾਣਦੇ ਨੇ। ਔਰ ਇੱਥੋਂ ਤੱਕ ਕਿ ਅੱਜ ਚਹਾਰ ਪੁਸ਼ਤ ਉਹ ਦੁਕਾਨ ਰਾ ਗਰਮ ਮੀ ਦਾਸ਼ਤੰਦ, ਚਾਰ ਪੁਸ਼ਤਾਂ ਤੋਂ ਇਹ ਦੁਕਾਨ ਜਿਹੜੀ ਝੂਠ ਦੀ ਕੂੜ ਦੀ ਦੁਕਾਨ ਹੈ, ਇਹ ਗਰਮ ਹੈ। ਜਹਾਂਗੀਰ ਗੁਰੂ ਦੇ ਆਤਮਿਕ ਬਲ ਤੋਂ ਪ੍ਰਭਾਵਿਤ ਹੈ, ਪਰ ਚਾਹੁੰਦਾ ਹੈ ਕਿ ਗੁਰੂ ਇਸਲਾਮ ਦੇ ਦਾਇਰੇ ਵਿੱਚ ਆ ਜਾਵੇ। ਇਸ ਕਰਕੇ ਤੁਜ਼ਕੇ ਜਹਾਂਗੀਰੀ ਦੇ ਸਫਾ ਨੰਬਰ ਛਪੰਜਾ ਔਰ ਜਿਹੜੀਆਂ ਹੁਣ ਹਿੰਦੁਸਤਾਨ ਦੇ ਵਿੱਚ ਨਵੀਆਂ ਤੁਜ਼ਕੇ ਜਹਾਂਗੀਰੀ ਪ੍ਰਕਾਸ਼ਿਤ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਬੇਸ਼ੱਕ ਇਸ ਗੱਲ ਨੂੰ ਥੋੜ੍ਹਾ ਬਦਲ ਦਿੱਤਾ ਗਿਆ ਹੈ, ਗੁਰੂ ਅਰਜਨ ਕਾ ਕਤਲ ਲਿਖ ਕੇ ਕੁਛ ਸ਼ਬਦਾਵਲੀ ਨੂੰ ਬਦਲ ਦਿੱਤਾ ਗਿਆ ਹੈ, ਪਰ ਟਰਕੀ ਦੀ ਇੱਕ ਯੂਨੀਵਰਸਿਟੀ ਵੱਲੋਂ ਜਿਹੜਾ ਤੁਜ਼ਕੇ ਜਹਾਂਗੀਰੀ ਦਾ ਅੰਗਰੇਜ਼ੀ ਅਨੁਵਾਦ ਪ੍ਰਕਾਸ਼ਿਤ ਕੀਤਾ ਗਿਆ ਹੈ, ਉਸ ਦੇ ਸਫਾ ਛਪੰਜਾ ਦੇ ਉੱਪਰ ਇਹ ਗੱਲਾਂ ਜਿਸ ਵਿੱਚ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਹੈ, ਇਹ ਬੜੀਆਂ ਸਪਸ਼ਟ ਲਿਖੀਆਂ ਨੇ। ਅਖੀਰ ਗੁਰੂ ਪਾਤਸ਼ਾਹ ਦੀ ਸ਼ਹੀਦ ਕਰਨ ਦੇ ਬਾਰੇ ਹੁਕਮ ਦੇ ਵਿੱਚ ਤੁਜ਼ਕ ਦੇ ਸਫਾ ਛਪੰਜਾ ਦੇ ਆਖਰੀ ਲਾਈਨ ਦੇ ਵਿੱਚੋਂ ਲਿਖਦਾ ਹੈ, ਫਰਮੂਦਮ ਕਿ ਊ ਰਾਵਾ ਸਿਆਸਤ ਵਾ ਬਾ ਯਾਸਾ ਰਸਾਨੰਦ। ਫਰਮਾਇਆ, ਫਰਮਾਨ ਕੀਤਾ ਕਿ ਉਸ ਅਰਜਨ ਨੂੰ ਸਿਆਸਤ ਵਾ ਬਾ ਯਾਸਾ ਦੇ ਇਸ ਯਾਸਾ ਦੀ ਨੀਤੀ ਦੇ ਅਧੀਨ, ਯਾਸਾ ਦੀ ਦੰਡਾਵਲੀ ਦੇ ਅਧੀਨ ਉਸ ਨੂੰ ਕਤਲ ਕਰ ਦਿੱਤਾ ਜਾਵੇ। ਗੁਰੂ ਪਾਤਸ਼ਾਹ ਨੂੰ ਇਸ ਕਾਨੂੰਨ ਦੇ ਤਹਿਤ ਖਤਮ ਕਰਨ ਦਾ ਫਤਵਾ ਜਾਰੀ ਕਰ ਦਿੱਤਾ ਗਿਆ। ਪਰ ਜਹਾਂਗੀਰ ਗੁਰੂ ਪਾਤਸ਼ਾਹ ਦੇ ਆਤਮਿਕ ਬਲ ਤੋਂ ਪ੍ਰਭਾਵਿਤ ਹੈ ਔਰ ਕਹਿੰਦਾ ਕਿ ਮੈਂ ਬੜੇ ਚਿਰ ਤੋਂ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਇਸ ਗੁਰੂ ਨੂੰ ਦੀਨੇ ਇਸਲਾਮ ਦੇ ਧਰਮ ਮੰਡਲ ਵਿੱਚ ਲੈ ਆਵਾਂ, ਪਰ ਗੁਰੂ ਪਾਤਸ਼ਾਹ ਦੀ ਸ਼ਹਾਦਤ ਦੇ ਬਾਰੇ ਜਿਸ ਤਰ੍ਹਾਂ ਦੇ ਵਿਖਿਆਨ ਵੱਖ-ਵੱਖ ਤਰ੍ਹਾਂ ਦੇ ਲਿਖਾਰੀਆਂ ਵੱਲੋਂ ਕੀਤੇ ਗਏ ਨੇ, ਗੁਰੂ ਸਵਾਰੇ ਉਹਨਾਂ ਨੇ Sikh ਇਤਿਹਾਸ ਔਰ Sikh ਮਰਿਆਦਾ ਦੀਆਂ ਪਰੰਪਰਾਵਾਂ ਦਾ ਘਾਣ ਕੀਤਾ। ਕੁਝ ਲੋਕਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਇੱਕ ਆਤਮਘਾਤ ਦੀ ਨਜ਼ਰ ਦਿੱਤੀ ਹੈ। ਕੁਝ ਲੋਕਾਂ ਦੀ ਨਜ਼ਰ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਗਊ ਪੂਜਕ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕੁਝ ਲਿਖਤਾਂ ਦੇ ਵਿੱਚ ਗੁਰੂ ਘਰ ਦੇ ਅਸਲ ਦੋਸ਼ੀਆਂ ਨੂੰ ਬਰੀ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਅੱਜ ਵੀ RSS ਵੱਲੋਂ ਆਪਣੀਆਂ ਕਿਤਾਬਾਂ ਦੇ ਵਿੱਚ ਔਰ ਉਹਨਾਂ ਦੇ ਨੇਤਾਵਾਂ ਵੱਲੋਂ ਆਪਣੀਆਂ ਸਟੇਜਾਂ ਦੇ ਵਿੱਚ, ਆਪਣੇ ਵਿਖਿਆਨਾਂ ਦੇ ਵਿੱਚ, ਆਪਣੇ ਲੈਕਚਰਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਨੂੰ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬ ਦੀ ਸ਼ਹਾਦਤ ਦੇ ਬਾਰੇ ਲਿਖਣ ਵਾਲੇ ਕੁਝ ਲੇਖਕ ਤਾਂ ਉਹ ਨੇ ਜਿਹੜੇ ਇਹ ਸਿੱਧ ਕਰਨ ਦੀ ਕੋਸ਼ਿਸ਼ ਨੇ ਕਿ ਗੁਰੂ ਪਾਤਸ਼ਾਹ ਨੂੰ ਜਦੋਂ ਕਾਫੀ ਦਿਨ ਤਸੀਹੇ ਦੇ ਦਿੱਤੇ ਗਏ ਤਾਂ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਦਰਿਆਏ ਰਾਵੀ ਦੇ ਵਿੱਚ ਇਸ਼ਨਾਨ ਕਰਨ ਦੀ ਇਜਾਜ਼ਤ ਮੰਗੀ। ਇਜਾਜ਼ਤ ਦੇ ਦਿੱਤੀ ਗਈ। ਗੁਰੂ ਪਾਤਸ਼ਾਹ ਇਸ਼ਨਾਨ ਕਰਨ ਦੇ ਬਹਾਨੇ ਗਏ ਔਰ ਦੁਬਾਰਾ ਰਾਵੀ ਦੇ ਵਿੱਚੋਂ ਬਾਹਰ ਨਾ ਆਏ। ਜੇਕਰ ਗੁਰਮਤਿ ਵਿਚਾਰਧਾਰਾ ਦੀ ਘੋਖ ਕੀਤੀ ਜਾਵੇ ਤਾਂ ਮੈਂ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਇਹ ਇੱਕ ਆਤਮਘਾਤ ਹੈ, ਸ਼ਹਾਦਤ ਨਹੀਂ। ਗੁਰਬਾਣੀ ਦੇ ਵਿੱਚ ਬੜਾ ਸਪਸ਼ਟ ਹੈ, ਜਿਹ ਮਰਨੈ ਸਭ ਜਗਤ ਤਰਾਸਿਆ। ਜਿਸ ਮੌਤ ਤੋਂ ਸਾਰਾ ਸੰਸਾਰ ਡਰਦਾ ਹੈ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੂੰ ਮਰਨ ਮਨ ਮਾਨਿਆ, ਮਰ ਮਰ ਜਾਤੈ ਜਿਨ ਰਾਮ ਨਾ ਜਾਣਿਆ। ਮਰਨੋ ਮਰਨ ਕਹੈ ਸਭ ਕੋਈ, ਸਹਜੇ ਮਰੈ ਅਮਰ ਹੋਏ ਸੋਈ। ਕਹਿ ਕਬੀਰ ਮਨ ਭਇਆ ਅਨੰਦਾ, ਗਇਓ ਭਰਮ ਰਹਿਓ ਪਰਮ ਅਨੰਦਾ। ਦਰਅਸਲ ਗੁਰਮਤਿ ਜੀਵਨ ਜਾਚ ਦੇ ਵਿੱਚ ਮੌਤ ਦਾ ਭੈ ਹੈ ਹੀ ਨਹੀਂ। ਤੇ ਉਹ ਗੁਰੂ ਜਿਹੜਾ ਨਿਰਭਉ ਜਪੇ ਔਰ ਸਗਲ ਭਉ ਮਿਟੇ ਦੀ ਗੱਲ ਕਰਦਾ ਹੋਵੇ, ਜਿਸ ਗੁਰੂ ਪਾਤਸ਼ਾਹ ਦੇ ਮੁਖਾਰਬਿੰਦ ਦੇ ਵਿੱਚੋਂ ਆਤਮਘਾਤੀ ਹੈ ਜਗਤ ਕਸਾਈ ਦੀ ਗੱਲ ਆਉਂਦੀ ਹੋਵੇ, ਉਸ ਗੁਰੂ ਪਾਤਸ਼ਾਹ ਦੇ ਬਾਰੇ ਆਤਮਘਾਤ ਦੇ ਬਾਰੇ ਸੋਚਣਾ ਸਿੱਖ ਦਾ ਫਰਜ਼ ਨਹੀਂ। ਦੂਸਰੇ ਪਾਸੇ ਕੁਝ ਐਸੇ ਲਿਖਾਰੀ ਨੇ ਜਿਨ੍ਹਾਂ ਨੇ ਥੋੜ੍ਹੇ ਜਿਹੇ ਇਤਿਹਾਸਕ ਸਰੋਤਾਂ ਨੂੰ ਪੜ੍ਹ ਕੇ ਇਹ ਲਿਖਣ ਦੇ ਵਿੱਚ ਬੜੀ ਸ਼ੇਖੀ ਸਮਝੀ ਕਿ ਜਹਾਂਗੀਰ ਵੱਲੋਂ ਗੁਰੂ ਪਾਤਸ਼ਾਹ ਨੂੰ।